ਇੱਕ ਵੈਸੇ ਵੀ ਸੁਭਾਅ ਬਣ ਗਿਆ ਹੁਣ ਨਾ ਵੀ ਜਿਹੜੇ ਬੰਦੇ ਅੱਗੇ ਆ ਕੇ ਪਾਰਟੀ ਦਾ ਵਿਊ ਪੁਆਇੰਟ ਰੱਖਦੇ ਆ, ਲੱਗਦਾ ਤੁਹਾਨੂੰ ਕਿ ਜਿਹਨੇ ਸਾਡੀ ਗੱਲ ਨੂੰ ਕੱਟ ਦਿੱਤਾ, ਸਾਡੀ ਗੱਲ ਰਿਜੈਕਟ ਕਰ ਦਿੱਤੀ, ਤੇ ਅੱਜ ਕੱਲ੍ਹ ਇੱਕ ਇਨਡਾਇਰੈਕਟਲੀ ਉਹਨਾਂ ਨੂੰ ਧਮਕਾਉਣ ਦਾ ਵੀ ਤਰੀਕਾ ਚੱਲ ਪਿਆ ਹੈ ਵੀ ਆਹ ਆਹ ਜਿਹੜੀ ਆ ਤੁਸੀਂ ਆਹ ਸੁਣਿਆ ਹੋਣਾ ਕੁਝ ਬੁਲਾਰੇ ਬੜਾ ਤਿੱਖਾ ਵੀ ਬੋਲਣ ਲੱਗ ਗਏ ਵੀ ਆਹ ਪੰਜ ਚਾਰ ਬੰਦੇ ਰਹਿ ਗਏ, ਇਹਨਾਂ ਦਾ ਵੀ ਕੱਢ ਦਿਆਂਗੇ ਕੰਡਾ। ਮਤਲਬ ਵੀ ਇੱਦਾਂ ਪ੍ਰਭਾਵ ਦੇਣ ਦੀ ਸ਼ੁਰੂ ਕਰਦੇ ਵੀ ਜਿਵੇਂ ਇਹਨਾਂ ਦੇ ਮਰਡਰ ਕਰਾਉਣੇ। ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਕਹਿਣਾ ਸ਼ੁਰੂ ਹੋ ਗਿਆ ਵੀ ਨਾਗਣੀ ਜਿਹੜੀ ਹੈਗੀ ਆ ਬਚਿੱਤਰ ਸਿੰਘ ਵਾਲੀ ਕੋਈ ਲੈ ਕੇ ਤੇ ਇਹਦੀ ਗਰਦਨ ਤੋੜੂਗਾ। ਮਤਲਬ ਮਰਡਰ ਕਰਾਉਣ ਤੱਕ ਵੀ ਲੋਕਾਂ ਦੇ ਜਿਹੜੇ ਪ੍ਰਵੋਕ ਕਰਨ ਵਾਸਤੇ ਕੁਝ ਨਵੇਂ ਨਵੇਂ ਬੁਲਾਰੇ ਜਿਹੜੇ ਕਹਿਣ ਲੱਗੇ, ਜਿਹੜੀ ਕਿ ਚੰਗੀਆਂ ਗੱਲਾਂ ਨਹੀਂ ਆ।
ਨਹੀਂ, ਬਿਲਕੁਲ ਠੀਕ ਹੈ। ਨਹੀਂ
ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਅਸੀਂ ਮਾੜਾ ਮੋਟਾ ਇਹਦੇ ਖਿਲਾਫ ਰੌਲਾ ਪਾਵਾਂਗੇ ਸਾਰੇ ਇਕੱਠੇ ਹੋ ਕੇ, ਤੇ ਐਦਾਂ ਅਸੀਂ ਡਰਦੇ ਨਹੀਂ, ਕਿਉਂਕਿ ਜਿਹੜੀ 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 ਗੱਲ ਹੈ ਨਾ, ਜਿਹੜੀ ਸਵਾਸ ਤੁਹਾਨੂੰ ਜਿੰਨੇ ਦਿੱਤੇ ਆ ਉਹ ਪਰਮਾਤਮਾ ਨੂੰ ਪਤਾ।
ਸਰ, ਉਹ ਕਿਸੇ ਪਾਸੋਂ ਵੀ ਨਹੀਂ ਹੋਣੀ ਚਾਹੀਦੀ। ਸਰ, ਕਿਸੇ ਪਾਸੋਂ ਵੀ ਨਹੀਂ ਹੋਣੀ ਚਾਹੀਦੀ, ਤੁਹਾਡੇ ਵਾਲੇ ਪਾਸੇ ਵੀ ਨਹੀਂ ਹੋਣੀ ਚਾਹੀਦੀ, ਉਧਰ ਵੀ ਨਹੀਂ ਹੋਣੀ ਚਾਹੀਦੀ। ਹਾਂ
ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਿੱਡਾ ਵੱਡਾ ਹਮਲਾ ਹੋਇਆ, ਜਿਸ ਤਰੀਕੇ ਦੇ ਨਾਲ ਉਹ ਉੱਥੇ ਸੇਵਾ ਕਰਦਿਆਂ ਦੇ ਉੱਤੇ ਹਮਲਾ ਹੋਇਆ, ਤੇ ਗੁਰੂ ਰਾਮਦਾਸ ਹੀ ਸੀ, ਗੁਰੂ ਹਰਗੋਬਿੰਦ ਸਾਹਿਬ ਨੇ ਉਹ ਗੋਲੀ ਦਾ ਰੁਖ ਬਦਲ ਦਿੱਤਾ। ਇਸ ਕਰਕੇ ਜੇ ਇਹਨਾਂ ਲੋਕਾਂ ਤੋਂ ਡਰ ਕੇ ਅਸੀਂ ਅੰਦਰ ਵੜਨ ਲੱਗ ਜਾਈਏ, ਅਸੀਂ ਦੇਖਦੇ ਹਾਂ ਕਿ ਪੰਜਾਬ ਦਾ ਨੁਕਸਾਨ ਹੋਣੋਂ ਬਚਾਉਣਾ। ਅਸੀਂ ਤੇ ਇਹਨਾਂ ਗੱਲਾਂ ਤੋਂ ਨਹੀਂ ਡਰਦੇ। ਜਿੱਦਣ ਤੁਰੇ ਸੀ ਨਾ, ਸਟੂਡੈਂਟ ਲਾਈਫ 'ਚ ਤੁਰ ਪਏ ਸੀ, ਤੇ ਇੰਨਾ ਕੁ ਦਮ ਲੈ ਕੇ ਤੁਰੇ ਸੀ ਕਿ ਔਖਾ ਰਸਤਾ ਹੈਗਾ, ਇਸ ਕਰਕੇ ਪਿੱਛੋਂ ਵੀ ਦਾਦੇ ਤੱਕ ਪਿਛੋਕੜ ਹੈਗਾ ਕੁਰਬਾਨੀਆਂ ਦਾ, ਅਸੀਂ ਉਸ ਹਿਸਾਬ ਨਾਲ ਤੁਰੇ ਸੀ। ਪਰ ਹੁਣ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਇਹ ਸ਼ੁਰੂ ਕਰ ਦਿੱਤਾ, ਅਸੀਂ ਉਹਦੇ ਵਾਸਤੇ ਪੰਜਾਬ ਨੂੰ ਬਚਾਉਣ ਵਾਸਤੇ ਲੜਾਂਗੇ।